ਅ, ਬਾਲਾਜੀ ਮੰਦਿਰ ਕਮੇਟੀ ਨਿਹਾਲ ਸਿੰਘ ਵਾਲਾ ਵੱਲੋਂ ਸ੍ਰੀ ਸਾਲਾਸਰ ਧਾਮ ਤੋਂ ਜਿਹੜੀ ਕਿ ਪਵਿੱਤਰ ਜੋਤੀ ਲਿਆਂਦੀ ਗਈ ਹੈ, ਉਸ ਦੀ ਸ਼ੋਭਾ ਯਾਤਰਾ ਲਈ ਮੁਕੰਮਲ ਤਿਆਰੀ ਹੈ, ਜਿਹੜੀ ਕਿ ਥੋੜ੍ਹੇ ਸਮੇਂ ਦੇ ਵਿੱਚ ਯਾਤਰਾ ਸ਼ੁਰੂ ਹੋਊਗੀ ਤੇ ਸ਼ਾਮ ਨੂੰ ਕੀਰਤਨ ਦਰਬਾਰ ਲੱਗੂਗਾ। ਤੇ ਮੈਂ ਅ, ਬਾਲਾਜੀ ਮੰਦਿਰ ਕਮੇਟੀ ਦੇ ਸਾਰੇ ਹੀ ਸਾਡੇ ਵੀਰਾਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਪ੍ਰਮਾਤਮਾ ਸ਼੍ਰੀ ਹਨੂਮਾਨ ਜੀ ਬਾਲਾ ਜੀ ਦੇ ਚਰਨਾਂ ਵਿੱਚ ਬੇਨਤੀ ਤੇ ਅਰਦਾਸ ਬੇਨਤੀ ਕਰਦਾ ਵੀ ਇਹ ਕਮੇਟੀ ਹਮੇਸ਼ਾ ਹੀ ਪ੍ਰਭੂ ਦਾ ਗੁਣਗਾਨ ਗਾਉਂਦੀ ਰਹੇ। ਸ਼ਹਿਰ ਵਿੱਚ ਆਪਦਾ ਬਾਲਾ ਜੀ ਦਾ ਜਿਸ ਤਰ੍ਹਾਂ ਕਿ ਇਹ ਜਾਗਰਣ ਕਰਾਉਂਦੇ ਆ, ਹੋਰ ਵੀ ਬਹੁਤ ਧਾਰਮਿਕ ਪ੍ਰੋਗਰਾਮ ਕਰਾਉਂਦੇ ਆ, ਹਰੇਕ ਮੰਗਲਵਾਰ ਹਨੂੰਮਾਨ ਚਾਲੀਸਾ ਦਾ ਜਾਪ ਹੁੰਦੇ, ਇਸੇ ਤਰ੍ਹਾਂ ਹੀ ਇਹ ਜਾਪ ਤੇ ਇਸ ਤਰ੍ਹਾਂ ਦੀ ਸੇਵਾ ਵਿੱਚ ਲੱਗੇ ਰਹਿਣ ਤਾਂ ਕਿ ਸਾਡਾ ਸ਼ਹਿਰ ਨਿਹਾਲ ਸਿੰਘ ਵਾਲਾ ਆਉਣ ਵਾਲੀਆਂ ਜਿਹੜੀਆਂ ਕਿ ਕੋਈ ਵੀ ਘਟਨਾਵਾਂ ਉਹਨਾਂ ਤੋਂ ਬਚਿਆ ਰਹੇ, ਪ੍ਰਮਾਤਮਾ ਦੇ ਲੜ ਲੱਗਿਆ ਰਹੇ। ਇਸ ਕਰਕੇ ਮੈਂ ਇਸ ਕਮੇਟੀ ਨੂੰ ਫਿਰ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਤੇ ਪ੍ਰਮਾਤਮਾ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਦਾ ਵੀ ਇਹ ਹਮੇਸ਼ਾ ਹੀ ਤਰੱਕੀਆਂ ਕਰਨ, ਹਮੇਸ਼ਾ ਹੀ ਚੜ੍ਹਦੀਆਂ ਕਲਾ 'ਚ ਰਹਿਣ।
ਪਹਿਲਾਂ ਤਾਂ ਮੈਂ ਬਾਲਾਜੀ ਮੰਦਿਰ ਦੇ ਸਾਰੇ ਕਮੇਟੀ ਮੈਂਬਰਾਂ ਨੂੰ, ਜਿਹੜੇ ਨੌਜਵਾਨ ਵੀਰ ਆ ਤੇ ਨੌਜਵਾਨ ਮੁੰਡੇ ਕਮੇਟੀ 'ਚ ਆ, ਉਹਨਾਂ ਨੂੰ ਸਾਰਿਆਂ ਨੂੰ ਤੇ ਸਾਰੇ ਨਗਰ ਨੂੰ ਵਧਾਈ ਦਿੰਦਾ ਵੀ ਆਪਣੇ ਬਾ- ਅੱਜ ਆਪਣਾ ਪਹਿਲਾ ਜਾਣੀ ਕਿ ਇੱਕ ਸਾਲ ਹੋ ਗਿਆ ਪੂਰੇ ਆਪਣੇ ਨੂੰ, ਅ, ਮੂਰਤੀ ਸਥਾਪਨਾ ਨੂੰ। ਅੱਜ ਅਸੀਂ ਪਹਿਲਾ ਸ਼ੋਭਾ ਯਾਤਰਾ ਕਰਨ ਲੱਗੇ ਆ। ਸੋ ਸਾਰੇ ਕਮੇਟੀ ਮੈਂਬਰ ਜੋ ਬਹੁਤ ਵਧੀਆ ਸ਼ਲਾਘਾਯੋਗ ਕੰਮ ਕਰ ਰਹੇ ਨੇ, ਨੌਜਵਾਨ ਵੀਰ ਨੇ। ਉਹ ਕਈ ਵਾਰੀ ਆਂਦਾ ਨੌਜਵਾਨ ਭੜਕੇ ਹੁੰਦੇ ਨੇ, ਪਰ ਇਹ ਕਮੇਟੀ ਸਾਰੀ ਵਧੀਆ ਮਤਲਬ ਕਿ ਗੁਰੂ ਨਾਲ ਮਹਾਰਾਜ ਨਾਲ ਲੱਗਿਆ, ਬਾਲਾ ਜੀ ਪਰਿਵਾਰ ਨਾਲ, ਬਾਲਾ ਜੀ ਮੰਦਿਰ ਦੇ ਲਈ ਵਿਸ਼ਵਾਸ ਕਰਦੇ ਆ। ਸਾਰੇ ਨਗਰ ਇਸ ਜਗ੍ਹਾ ਤੇ ਹਰੇਕ ਵਾਰੀ ਆ ਕੇ ਜਾਗਰਣ ਹੁੰਦੇ ਆ। ਬਹੁਤ ਸੋਹਣੇ ਯਾਨੀ ਕਿ ਕਮੇਟੀ ਨੇ ਕੰਮ ਕੀਤੇ ਹੋਏ ਆ। ਸੋ ਮੈਂ ਕਮੇਟੀ ਨੂੰ ਵੀ ਤੇ ਨਗਰ ਨੂੰ ਵੀ ਵਧਾਈ ਦਿੰਦਾ ਇਸ ਗੱਲ ਦੀ। ਹੁਣ ਅਸੀਂ ਸਾਰੇ ਆਪਣਾ ਸਾਰਾ ਸ਼ਹਿਰ ਰਲ ਮਿਲ ਕੇ, ਸਾਰੀ ਕਮੇਟੀ ਰਲ ਮਿਲ ਕੇ ਸ਼ੋਭਾ ਯਾਤਰਾ ਅ, ਤੁਰਨ ਚੱਲਣ ਲੱਗੀ ਆ ਤੇ ਉਮੀਦ ਆ ਵੀ ਸਾਰਾ ਸ਼ਹਿਰ ਸਾਥ ਦੇਊਗਾ। ਸਾਰੀ ਕਲੋਨੀਆਂ ਦੇ ਵਿੱਚ ਥਾਂ ਥਾਂ ਤੇ ਪ੍ਰੋਗਰਾਮ ਰੱਖੇ ਗਏ ਨੇ, ਜੋ ਹਰੇਕ ਕਲੋਨੀ ਵਿੱਚ ਸ਼ੋਭਾ ਯਾਤਰਾ ਦੇ ਸਵਾਗਤ ਕਰਨ ਵਾਸਤੇ, ਤੇ ਸ਼ਾਮ ਨੂੰ ਅੱਜ ਜਾਗਰਣ ਹੋ ਰਹੇ ਨੇ ਬਹੁਤ ਵੱਡੇ ਪੱਧਰ ਤੇ। ਸੋ ਮੈਂ ਸਾਰੇ ਨਗਰ ਦੇ ਆਸੇ-ਪਾਸੇ ਲੋਕ ਪਿੰਡਾਂ ਵਾਲਿਆਂ ਨੂੰ ਵੀ ਬੇਨਤੀ ਕਰਦਾ ਵੀ ਅ, ਆਪਣੇ ਯਾਦ ਇੱਥੇ ਪਹੁੰਚਣ, ਹੁੰਮ ਹੁਮਾ ਕੇ ਪਹੁੰਚਣ ਤੇ ਆਨੰਦ ਲੈਣ ਇਹਦਾ।
पहले तो सभी बालाजी भक्तों को मेरा जय श्री राम। बड़ी धूमधाम से आप देख ही रहे हो, शोभा यात्रा चल रही है और सारे भक्तों से नम्र निवेदन है, शोभा यात्रा में ज़्यादा से ज़्यादा भक्तगण आके शोभा यात्रा की भव्यता बढ़ाएं। जय श्री राम, जय श्री बालाजी।
ਬਸ ਇਹ ਸ਼ੋਭਾ ਯਾਤਰਾ 'ਚ ਮੈਂ ਬਾਲਾ ਜੀ ਭਗਤਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਤੇ ਸਮੂਹ ਮੰਡੀ ਵਾਸੀਆਂ ਨੂੰ, ਨਿਹਾਲ ਸਿੰਘ ਵਾਸੀਆਂ ਨੂੰ ਇਸ ਉਤਸਵ ਦੀ ਵਧਾਈ ਦੇਣਾ ਚਾਹੁੰਦਾ।
ਜੈ ਸ਼੍ਰੀ ਬਾਲਾ ਜੀ। ਪਹਿਲਾਂ ਤਾਂ ਮੈਂ ਪਹਿਲੇ ਮੂਰਤੀ ਸਥਾਪਨਾ ਦਿਵਸ ਦੇ ਸਾਰੇ ਬਾਲਾ ਜੀ ਦੇ ਆਗੂਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਮੰਡੀ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਜਿਵੇਂ ਤੁਸੀਂ ਦੇਖ ਚੁੱਕੇ ਹੋ, ਅੱਜ ਜਿਹੜੀ ਤਿਆਰੀ ਹੈ ਪੂਰੀ ਮੁਕੰਮਲ ਹੋ ਚੁੱਕੀ ਹੈ। ਹੁਣ ਅਸੀਂ ਜਿਹੜੀ ਸਾਲਾਸਰ ਤੋਂ ਪਵਿੱਤਰ ਧਾਮ ਤੋਂ ਜਿਹੜੀ ਜੋਤੀ ਆਈ ਹੈ, ਉਹਦੇ ਨਾਲ ਨਾਲ ਅਸੀਂ ਸ਼ੋਭਾ ਯਾਤਰਾ ਕੱਢਣ ਲੱਗੇ ਹਾਂ। ਤੁਸੀਂ ਲੋਕਾਂ 'ਚ ਜਨੂੰਨ ਦੇਖਿਆ ਹੀ ਹੋਣਾ ਵੀ ਲੋਕਾਂ 'ਚ ਕਿੰਨੀ ਖੁਸ਼ੀ ਹੈ, ਉਹ ਪਹੁੰਚੇ ਹੋਏ ਆ। ਹੁਣ ਅਸੀਂ ਸ਼ੋਭਾ ਯਾਤਰਾ ਸਟਾਰਟ ਕਰਨ ਲੱਗੇ ਹਾਂ। ਬਾਕੀ ਜਿਹੜਾ ਸ਼ੋਭਾ ਯਾਤਰਾ ਦਾ ਨਜ਼ਾਰਾ ਇਹ ਤੁਸੀਂ ਹੁਣ ਅੱਗੇ ਦਿਖਾਉਣਾ ਹੈ ਬਾਲਾ ਜੀ ਦੀ ਕਿਰਪਾ ਦੇ ਨਾਲ। ਤੇ ਮੈਂ ਇਹੀ ਉਮੀਦ ਕਰਦਾ ਸ਼ੋਭਾ ਯਾਤਰਾ ਸਾਡੀ ਜਿਹੜੀ ਸਫਲ ਰਹੇਗੀ ਤੇ ਜਿਹੜਾ ਰਾਤ ਨੂੰ ਸਾਡਾ ਜਾਗਰਣ ਆ ਪਹਿਲੇ ਮੂਰਤੀ ਸਥਾਪਨਾ ਦਿਵਸ ਦਾ, ਉਹ ਗੁਣਗਾਨ ਬਹੁਤ ਹੀ ਵਧੀਆ ਤਰੀਕੇ ਨਾਲ ਸ਼ੁਰੂ ਹੋਊਗਾ। ਬਾਕੀ ਮੈਂ ਬਾਲਾ ਜੀ ਦੇ ਭਗਤਾਂ ਨੂੰ ਇਹ ਵੀ ਕਹਿਣਾ ਚਾਹੂੰਗਾ ਕਿ ਜਿਹੜਾ ਰਾਤ ਨੂੰ ਜਾਗਰਣ ਹੋਣ ਵਾਲਾ ਬਾਲਾ ਜੀ ਦਾ ਗੁਣਗਾਨ ਹੋਊਗਾ, ਉੱਥੇ ਹੁੰਮ ਹੁਮਾ ਕੇ ਪਹੁੰਚਣਾ ਤੇ ਸਾਡਾ ਸਹਿਯੋਗ ਕਰਨਾ। ਤੇ ਜਿਹੜੇ ਸਾਡੇ ਸਿੰਗਰ ਭਾਈ ਸਾਹਿਬ ਆ ਰਹੇ ਆ, ਪੁਲਕਿਤ ਮਿੱਤਲ ਜੀ, ਵਿਸ਼ਾਲ ਧੂਰੀ ਜੀ ਤੇ ਯਾਦੂਵੰਸ਼ੀ ਬ੍ਰਦਰਸ, ਜੋ ਕਿ ਸਾਰੇ ਬਹੁਤ ਹੀ ਮਧੁਰ ਆਵਾਜ਼ ਦੇ ਮਾਲਿਕ ਹਨ। ਤੇ ਜਿਹੜੇ ਯਾਦੂਵੰਸ਼ੀ ਬ੍ਰਦਰਸ ਹੈ, ਇਹ ਇੱਕ ਬਾਲ ਕਲਾਕਾਰ ਹੈ, ਇਹਨਾਂ ਦੀ ਜਿਹੜੀ ਪਰਫਾਰਮੈਂਸ ਹੈ ਬਾਲਾ ਜੀ ਦੀ ਨਗਰੀ ਵਿੱਚ ਦੇਖਣਯੋਗ ਹੋਵੇਗੀ। ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ ਕਿ ਉਹ ਹੁੰਮ ਹੁਮਾ ਕੇ ਪਹੁੰਚੋ ਤੇ ਇਸ ਨਜ਼ਾਰੇ ਦਾ ਜਿਹੜਾ ਦੇਖੋ, ਨਜ਼ਾਰਾ ਦੇਖੋ।
ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਸ਼ਾਮ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅੱਜ ਆਪਣਾ ਮੂਰਤੀ ਸਥਾਪਨਾ ਦਿਵਸ ਨੂੰ ਪੂਰਾ ਇੱਕ ਸਾਲ ਹੋ ਗਿਆ ਅੱਜ, ਜਿਹਦੀ ਖੁਸ਼ੀ ਵਿੱਚ ਅੱਜ ਬਹੁਤ ਹੀ ਵਿਸ਼ਾਲ ਕੀਰਤਨ ਕਰਵਾਇਆ ਜਾ ਰਿਹਾ ਹੈ। ਤੇ ਅੱਜ ਇੱਥੇ ਬਹੁਤ ਹੀ ਯਾਨੀ ਵਿਸ਼ਾਲ ਕੀਰਤਨ ਦੇਖਣ ਵਾਲਾ ਹੋਏਗਾ, ਜਿਹਦੇ ਵਿੱਚ ਆਪਣੇ ਦੋ ਤਿੰਨ ਸਿੰਗਰ ਭਾਗ ਲੈ ਰਹੇ ਨੇ। ਲੰਗਰ ਦੀ ਵਿਵਸਥਾ ਰੱਖੀ ਗਈ ਹੈ। ਬਹੁਤ ਹੀ ਵਿਸ਼ਾਲ ਕੀਰਤਨ ਹੈ। ਸਜਾਵਟ ਦੇਖੋ ਕਿੰਨੀ ਸੋਹਣੀ ਹੋਈ ਵੀ ਹੈ, ਦੇਖਣ ਵਾਲੀ ਹੈਗੀ ਹੈ। ਤੇ ਇਸ ਕੀਰਤਨ ਦੇ ਵਿੱਚ ਨਿਹਾਲ ਸਿੰਘ ਵਾਲਾ ਤੋਂ ਤਾਂ ਲੋਕ ਆ ਹੀ ਰਹੇ ਨੇ, ਆਸੇ-ਪਾਸੇ ਪਿੰਡਾਂ ਤੋਂ, ਆਪਣਾ ਬਾਘਾ ਪੁਰਾਣਾ, ਮੋਗਾ, ਰਾਏਕੋਟ, ਹੋਰ ਵੀ ਆਸੇ-ਪਾਸੇ ਸ਼ਹਿਰਾਂ ਤੋਂ ਬਹੁਤ ਹੀ ਭਗਤ ਜਨ ਆ ਰਹੇ ਨੇ। ਤੇ ਬਸ ਆਪ ਜੀ ਨੂੰ ਬੇਨਤੀ ਹੈ ਕਿ ਤੁਸੀਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣੋ, ਸਾਡਾ ਸਾਥ ਦਿਓ ਤੇ ਬਾਲਾ ਜੀ ਦਾ, ਬਾਬਾ ਸ਼ਾਮ ਜੀ ਦਾ ਆਸ਼ੀਰਵਾਦ ਲਿਓ। ਜੈ ਸ਼੍ਰੀ ਬਾਲਾ ਜੀ।
ਬਹੁਤ ਬਹੁਤ ਸਾਡੀ ਜਿਹੜੀ ਤਿਆਰੀ ਮੁਕੰਮਲ ਹੋ ਚੁੱਕੀ ਹੈ। ਤੁਸੀਂ ਅੱਗੇ ਦੇਖੋਗੇ ਜਿਹੜੀ ਸਾਡੀ ਸ਼ੋਭਾ ਯਾਤਰਾ ਸ਼ੁਰੂ ਹੋਣ ਵਾਲੀ ਹੈ। ਪਰ ਮੈਂ ਅੱਜ ਨਾ ਇੱਕ ਗੱਲ ਬਹੁਤ ਮਿਸ ਕਰ ਰਿਹਾ, ਸਾਡੇ ਜਿਹੜੇ ਵੱਡੇ ਵੀਰ ਹੈ ਅਮਨ ਬਾਂਸਲ ਜੀ, ਉਹਨਾਂ ਨੂੰ ਕਿਸੇ ਕੁਝ ਨਿੱਜੀ ਕਾਰਨਾਂ ਕਰਕੇ ਕਿਤੇ ਬਾਹਰ ਜਾਣਾ ਪੈ ਗਿਆ ਤੇ ਸਾਨੂੰ ਥੋੜਾ ਜਿਹਾ ਦੁੱਖ ਹੈ ਵੀ ਉਹ ਸਾਡੇ ਨਾਲ ਨਹੀਂ ਹੈਗੇ। ਪਰ ਚਲੋ ਜੀ, ਜਿਹੜਾ ਜਿਵੇਂ ਮਜਬੂਰੀ ਬਣ ਚੁੱਕੀ ਹੈ। ਬਾਕੀ ਤੁਸੀਂ ਦੇਖ ਚੁੱਕੇ ਹੋ ਮੰਡੀ ਨਿਵਾਸੀ ਪਹੁੰਚ ਚੁੱਕੇ ਆ, ਵੱਡੀਆਂ ਮਹਾਨ ਹਸਤੀਆਂ ਵੀ, ਆਪਣੇ ਖਨਮੁਖ ਭਾਰਤੀ ਜੀ, ਸ਼੍ਰੋਮਣੀ ਅਕਾਲੀ ਦਲ ਤੋਂ ਆਪਣੇ ਬਰਿੰਦਰ ਸ਼ਰਮਾ ਜੀ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਆਪਣੇ ਜਗਦੀਪ ਗਟਰਾ ਜੀ, ਨਗਰ ਪੰਚਾਇਤ ਦੇ ਪ੍ਰਧਾਨ ਅਤੇ ਬਹੁਤ ਹੋਰ ਵੀ ਬਹੁਤ ਮਹਾਨ ਹਸਤੀਆਂ ਪਹੁੰਚ ਚੁੱਕੀਆਂ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਉਹਨਾਂ ਨੇ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਜਿਹੜਾ ਸਾਨੂੰ ਜੁਆਇਨ ਕੀਤਾ। ਤੇ ਹੁਣ ਅੱਗੇ ਤੁਸੀਂ ਦੇਖੋਗੇ ਜਿਹੜੀ ਸਾਲਾਸਰ ਧਾਮ ਤੋਂ ਪਵਿੱਤਰ ਜੋਤੀ ਆਈ ਹੈ, ਅਸੀਂ ਉਸ ਨਾਲ ਸ਼ੋਭਾ ਯਾਤਰਾ ਸ਼ੁਰੂ ਕਰਨ ਲੱਗੇ ਹਾਂ। ਜੈ ਸ਼੍ਰੀ ਬਾਲਾ।
ਜੈ ਸ਼੍ਰੀ ਬਾਲਾਜੀ, ਜੈ ਸ਼੍ਰੀ ਸ਼ਾਮ। ਲੋਕਾਂ ਦੀ ਹਰ ਤਰ੍ਹਾਂ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਤਸ਼ਾਹ ਬਹੁਤ ਦੇਖਣ ਨੂੰ ਮਿਲ ਰਿਹਾ ਹੈ। ਪਿਛਲੇ ਸਾਲ ਦੇ ਤਰ੍ਹਾਂ ਭਗਤ ਜਨ ਹੁੰਮ ਹੁਮਾ ਕੇ ਪਹੁੰਚੇ ਹਨ ਤੇ ਲੋਕਾਂ ਵਿੱਚ ਉਤਸ਼ਾਹ ਬਹੁਤ ਜ਼ਿਆਦਾ ਹੈ। ਸ਼ਾਮ ਨੂੰ ਸੱਤ ਵਜੇ ਕੀਰਤਨ ਦਾ ਪ੍ਰੋਗਰਾਮ ਸ਼ੁਰੂ ਹੋਵੇਗਾ, ਪ੍ਰਭੂ ਇੱਛਾ ਤੱਕ ਚੱਲੇਗਾ। ਲੋਕ ਬਾਹਰੋਂ ਬਾਹਰੋਂ ਹੁੰਮ ਹੁਮਾ ਕੇ ਪਹੁੰਚ ਰਹੇ ਹਨ। ਲੋਕਾਂ ਦਾ ਉਤਸ਼ਾਹ ਬਹੁਤ ਜ਼ਿਆਦਾ ਹੈ।